ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਸਿੱਧੂ, ਪਿੰਡ ਰਣਦਿੱਤੇ ਵਾਲਾ, ਜ਼ਿਲ੍ਹਾ ਮਾਨਸਾ, ਚੜ੍ਹਦੇ ਪੰਜਾਬ ਤੋਂ ਸਵਾਗਤ ਕਰਦਾ ਹਾਂ ਮੇਰੇ ਚੈਨਲ WLAIT HADBITI ਉੱਪਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਇੱਕ ਨਵੇਂ ਮਹਿਮਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ UK ਦੇ ਵਿੱਚ ਵਿਜ਼ਟਰ ਵੀਜ਼ੇ ਉੱਪਰ ਆਏ ਹੋਏ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਦੇ ਉੱਪਰ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਪੰਜਾਬ ਦੇ ਵਿੱਚੋਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਧੰਨਵਾਦ ਜੀ। ਮੇਰਾ ਨਾਮ ਹੈ ਡਾਕਟਰ ਲਖਵਿੰਦਰ ਸਿੰਘ ਚੀਮਾ। ਮੈਂ ਪਿੰਡ ਰਣਜੀਤ ਬਾਗ, ਜ਼ਿਲ੍ਹਾ ਗੁਰਦਾਸਪੁਰ, ਚੜ੍ਹਦਾ ਪੰਜਾਬ, ਤਹਿਸੀਲ ਦੀਨਾਨਗਰ ਦਾ ਰਹਿਣ ਵਾਲਾ।
ਓਕੇ, ਇੰਡੀਆ ਦੇ ਵਿੱਚ ਤੁਸੀਂ ਕੀ ਕੰਮ ਕਾਰ ਕਰਦੇ ਸੀ?
ਇੰਡੀਆ ਮੈਂ ਉੱਥੇ ਕਲੀਨਿਕ ਕਰਦਾ ਸੀ, ਮੈਂ ਆਪਣੀ ਪ੍ਰੈਕਟਿਸ ਕਰਦਾ ਸੀ।
ਇੱਥੇ UK ਦੇ ਵਿੱਚ ਤੁਹਾਡਾ ਕੌਣ ਰਹਿ ਰਿਹਾ?
ਮੇਰਾ ਬੇਟਾ ਰਹਿ ਰਿਹਾ, ਮੇਰੀ ਇੱਧਰ ਦੀ ਨੂੰਹ ਰਾਣੀ ਇੱਧਰ ਦੀ ਹੈ।
ਓਕੇ, UK ਰਹਿੰਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਇੱਥੇ ਮੈਨੂੰ ਆਏ ਨੂੰ ਦੋ ਸਾਲ ਹੋ ਗਏ ਜੇ।
ਓਕੇ
ਅਤੇ ਹੁਣ ਮੈਂ ਇਸ ਤੋਂ ਬਾਅਦ ਤੇਈ 'ਚ ਇੱਕ ਵਾਰੀ ਮੈਂ ਇੰਡੀਆ ਚੱਕਰ ਮਾਰ ਕੇ ਆਇਆ, ਦੋ ਸਵਾ ਦੋ ਮਹੀਨੇ ਲਈ।
ਓਕੇ, ਤੁਸੀਂ ਆਪਣੀ ਉਮਰ ਦਾ ਬਹੁਤ ਸਾਰਾ ਹਿੱਸਾ ਪੰਜਾਬ ਦੇ ਵਿੱਚ ਬਤੀਤ ਕੀਤਾ। ਕੀ ਸਭ ਤੋਂ ਵੱਡਾ ਫਰਕ ਤੁਸੀਂ ਮਹਿਸੂਸ ਕੀਤਾ ਇੰਡੀਆ ਦੇ ਤੇ UK ਦਾ?
ਦੇਖੋ ਜੀ, ਇੱਥੇ ਮੇਨ ਗੱਲ ਤਾਂ ਵੱਡੀ ਹੈ ਵੀ ਬੰਦਾ ਟਾਈਮ ਦਾ ਪੰਚੁਅਲ ਆ ਅਤੇ ਕੰਮ ਦਾ ਪੰਚੁਅਲ ਆ। ਇੱਥੇ ਅਵਾਰਾ ਫਿਰਨਾ, ਉੱਧਰ ਇੱਧਰ ਲੜਾਈਆਂ ਝਗੜੇ, ਇੱਥੇ ਉਹ ਚੀਜ਼ ਕੁਛ ਨਹੀਂ ਹੈਗੀ। ਫਰੀ ਮਾਈਂਡ ਅਤੇ ਫਰੈਸ਼ ਬੰਦਾ ਆਪਣੇ ਟਾਈਮ ਟੂ ਟਾਈਮ ਕਿਤੇ ਵੀ ਜਾਣਾ, ਇੱਥੇ ਟਾਈਮ ਦੀ ਬੇਕਦਰੀ ਬਿਲਕੁਲ ਨਹੀਂ ਹੈਗੀ। ਇਹ ਮੈਨੂੰ ਬਹੁਤ ਚੰਗਾ ਲੱਗਾ।
ਠੀਕ। ਇਹਦੇ ਵਿੱਚ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਵੀ ਬਹੁਤ ਸਾਰਾ ਕੰਮ ਨਹੀਂ ਹੈਗਾ ਜਾਂ ਹਾਲਾਤ ਮਾੜੇ ਆ, ਉਹ ਬੱਚਿਆਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ, ਤੁਸੀਂ ਇੱਥੇ ਰਹਿ ਰਹੇ ਹੋ ਕਾਫੀ ਲੰਮੇ ਸਮੇਂ ਤੋਂ?
ਵੇਖੋ ਜੀ, ਮੈਨੂੰ ਇੱਥੇ ਆ ਕੇ ਇਹ ਜਿਹੜਾ ਮਹਿਸੂਸ ਹੋਇਆ ਨਾ ਵੀ ਇੱਥੇ ਜਿਹੜੇ ਉੱਥੇ ਏਜੰਟ ਸਾਨੂੰ ਖਰਾਬ ਕਰਦੇ ਨੇ, ਸਬਜ਼ਬਾਜ਼ ਵਿਖਾਉਂਦੇ ਆ ਜੀ, ਤੁਹਾਨੂੰ ਏਅਰਪੋਰਟ ਤੋਂ ਹੀ ਉੱਥੇ ਕੰਮ ਵਾਲੇ ਤਰਲੇ ਮਾਰਦੇ, ਤੁਸੀਂ ਆ ਜਾਓ ਸਾਡੇ ਕਹੋ। ਪਰ ਇੱਥੇ ਆਣ ਕੇ ਇਹ ਪਤਾ ਲੱਗਦਾ ਵੀ ਕੰਮ ਲੱਭਣਾ ਬਹੁਤ ਔਖਾ, ਇੰਗਲਿਸ਼ ਬੜੀ ਹਾਈ ਚਾਹੀਦੀ ਆ ਪਹਿਲੀ ਗੱਲ ਤਾਂ।
ਓਕੇ,
ਦੂਸਰੀ ਗੱਲ, ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ ਅਤੇ ਹੁਨਰ ਤੋਂ ਬਗੈਰ ਇੱਥੇ ਕੋਈ ਮੁੱਲ ਨਹੀਂ ਗਾ। ਇੱਥੇ ਬੱਚੇ ਵੇਖਿਆ ਛੇ ਛੇ ਮਹੀਨੇ ਹੋ ਗਏ ਆ, ਵਿਚਾਰੇ ਭੁੱਖੇ ਸੌਂਦੇ ਆ। ਜਾਂ ਗੁਰਦੁਆਰੇ, ਜੇ ਸਾਡੇ ਗੁਰਦੁਆਰਾ ਸਾਹਿਬ ਨਾ ਹੋਣ ਬਾਹਰ ਦੇ ਮੁਲਕਾਂ ਵਿੱਚ, ਤਾਂ ਸਾਡੇ ਅੱਸੀ ਪਰਸੈਂਟ ਬੱਚੇ ਜਿਹੜੇ ਆ ਉਹ ਭੁੱਖੇ ਸੌਣ ਉੱਥੇ ਵਿਚਾਰੇ।
ਹੂੰ,
ਇਹ ਆ ਵੀ ਚਲੋ ਗੁਰਦੁਆਰੇ ਵਾਲਿਆਂ ਦੀ ਬਹੁਤ ਮਿਹਰਬਾਨੀ, ਉਹਨਾਂ ਨੇ ਖੁੱਲ੍ਹੇ ਹੀ ਲੰਗਰ ਦਿਨ ਰਾਤ ਲਾਏ ਨੇ ਅਤੇ ਸੰਗਤ ਉੱਥੋਂ ਛਕ ਰਹੀ ਆ, ਸਟੂਡੈਂਟ ਛਕ ਰਹੇ, ਕਿਸੇ ਨੂੰ ਕੋਈ ਮਨਾ ਨਹੀਂ।
ਠੀਕ ਹੈ। ਓਕੇ, ਤੁਸੀਂ ਗੱਲ ਕਹੀ ਹੈ ਵੀ ਇੰਗਲਿਸ਼ ਆਉਣੀ ਜੋ ਬਹੁਤ ਜ਼ਿਆਦਾ ਜ਼ਰੂਰੀ ਆ, ਜੇ ਨਹੀਂ ਆਉਂਦੀ ਇੰਗਲਿਸ਼ ਤਾਂ ਉਹਨੂੰ ਪ੍ਰੋਬਲਮ ਹੁੰਦੀ ਹੈ ਕ੍ਰੀਏਟ।
ਹਾਂਜੀ, ਵੇਖੋ ਜੀ, ਮੈਂ ਇਸ ਚੀਜ਼ 'ਤੇ ਜ਼ਿਆਦਾਤਰ ਕੇ ਲੋਕਾਂ ਨੂੰ ਇਹੋ ਅਪੀਲ ਕਰਾਂਗਾ ਵੀ ਜਿਸ ਵੀ ਕਿਸੇ ਬੱਚੇ ਨੇ ਇੱਥੇ ਆਉਣਾ, ਉਹਦੀ ਇੰਗਲਿਸ਼ ਹਾਈ ਚਾਹੀਦੀ ਆ, ਕਿਉਂਕਿ ਇੰਗਲਿਸ਼ ਤੋਂ ਬਗੈਰ ਇੱਥੇ ਕੋਈ ਕੰਮ ਨਹੀਂ ਹੈਗਾ। ਚਲੋ ਜਿਹੜੀ ਇੰਗਲਿਸ਼ ਇੱਥੇ ਤਾਂ ਬ੍ਰਿਟਿਸ਼ ਹੈ, ਚਲੋ ਉਹ ਜਿਹੜਾ ਇੰਗਲਿਸ਼ ਜਾਣਦਾ ਉਹ ਬ੍ਰਿਟਿਸ਼ ਸਮਝ ਲੂਗਾ। ਇਹਨਾਂ ਦੀ ਬੋਲੀ ਥੋੜ੍ਹੀ ਅਲੱਗ ਹੈ, ਇਹਨੂੰ ਸਮਝਣਾ ਥੋੜ੍ਹਾ ਔਖਾ ਹੈ। ਅਤੇ ਇਹ ਹੈ ਵੀ ਜਿਹੜਾ ਇੰਗਲਿਸ਼ ਪੜ੍ਹਿਆ ਹੋਊਗਾ ਉਹ ਸਮਝ ਜਾਂਦਾ।
ਸਮਝ ਜਾਂਦਾ। ਓਕੇ, ਦੂਸਰੀ ਤੁਸੀਂ ਗੱਲ ਕੀਤੀ ਹੈ ਹੁਨਰ ਦੀ।
ਹਾਂਜੀ,
ਸਕਿੱਲ ਦੀ ਇੱਥੇ ਕਿਹੜੀਆਂ ਕਿਹੜੀਆਂ ਸਕਿੱਲ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਜ਼ਿਆਦਾਤਰ ਲੋਕ ਕਾਮਯਾਬ ਹੁੰਦੇ ਆ, ਜਾਂ ਇੰਡੀਆ ਦੇ ਵਿੱਚੋਂ ਕਿਹੜੀ ਸਕਿੱਲ ਜ਼ਿਆਦਾ ਸਿੱਖ ਕੇ ਇੱਥੇ ਆਉਣੀ ਚਾਹੀਦੀ ਆ?
ਯਾ ਠੀਕ ਹੈ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਉੱਥੋਂ ਇੱਕ ਡਰਾਈਵਰੀ ਲਾਇਸੈਂਸ ਜ਼ਰੂਰੀ ਹੈ। ਇੱਥੇ ਆਣ ਕੇ ਕਾਰ ਤੋਂ ਬਗੈਰ ਕੋਈ ਸਾਧਨ ਬਹੁਤ ਔਖਾ ਹੈ। ਬੱਸਾਂ ਜਾਂਦੀਆਂ ਨੇ ਮੁਹੱਲੇ ਮੁਹੱਲੇ ਹਰ ਥਾਂ ਹੀ, ਪਰ ਬੱਸ ਹਰ ਥਾਂ ਟਾਈਮ ਬਹੁਤ ਲਾਉਂਦੀ ਆ।
ਓਕੇ।
ਜਿਹੜਾ ਅੱਧੇ ਘੰਟੇ 'ਚ ਜਾਣਾ, ਉਹ ਤੁਸੀਂ ਕਾਰ 'ਤੇ ਪੰਜ ਮਿੰਟ 'ਚ ਜਾ ਸਕਦੇ ਹੋ। ਨੰਬਰ ਦੋ, ਇੱਥੇ ਤੁਸੀਂ ਕਾਰ ਦਾ ਕੰਮ ਸਿੱਖ ਲਓ, ਤੁਸੀਂ ਬਾਰਬਰ ਦਾ ਕੰਮ ਸਿੱਖ ਲਓ, ਤੁਸੀਂ ਸ਼ੈਫ ਦਾ ਕੰਮ ਸਿੱਖ ਲਓ, ਉਹ ਤਾਂ ਚੰਗਾ ਜੇ।
ਓਕੇ
ਅਦਰਵਾਈਜ਼ ਇੱਥੇ ਲੇਬਰ ਜਿਹੜੀ ਆ ਨਾ, ਉਹ ਲੇਬਰ ਬਹੁਤ ਥੋੜ੍ਹੀ ਜਿਹੀ ਹੈਵੀ ਆ, ਉਹ ਬੰਦਾ ਸਟਰੋਂਗ ਚਾਹੀਦਾ, ਹੈਲਦੀ ਚਾਹੀਦਾ, ਖੁਰਾਕ ਚਾਹੀਦੀ ਆ,
ਓਕੇ ਓਕੇ। ਅਗਰ ਸਕਿੱਲ ਨਹੀਂ ਆਉਂਦਾ ਤਾਂ ਸੈਕਿੰਡ ਕੰਡੀਸ਼ਨ ਇਹ ਹੁੰਦਾ ਵੀ ਬੰਦੇ ਨੂੰ ਲੇਬਰ ਕਰਨ ਦੇ ਲਈ ਮਤਲਬ ਥੋੜ੍ਹਾ ਹੈਵੀ ਜਾਂ ਮਜ ਮਜ਼ਬੂਤ ਹੋਣਾ ਚਾਹੀਦਾ ਗਾ।
ਮਜਬੂਰ ਹੋਣਾ ਪੈਂਦਾ।
ਅਕਸਰ ਲੋਕ ਜਿਹੜੇ ਉੱਥੇ ਰਹਿੰਦੇ ਆ, ਉਹ ਸੋਸ਼ਲ ਮੀਡੀਆ ਦੇ ਉੱਪਰ ਵੇਖ ਕੇ ਇੱਥੇ ਆ ਜਾਂਦੇ ਆ, ਬੜੇ ਭੁਲੇਖੇ ਦੂਰ ਹੋ ਜਾਂਦੇ ਆ, ਜਿਹੜੇ ਕਿ ਸੱਚਾਈ ਤੋਂ ਕੋਹਾਂ ਦੂਰ ਹੁੰਦੇ ਆ। ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਲੱਗੀ ਹੋਵੇ, ਮਤਲਬ ਵੀ ਜਦੋਂ ਤੁਸੀਂ ਪੰਜਾਬ ਰਹਿੰਦੇ ਸੀਗੇ, ਵੀ ਆਹ ਚੀਜ਼ ਇੱਥੇ ਹੋਣੀ ਹੈ ਅਤੇ ਇੱਥੇ ਆ ਕੇ ਉਹ ਚੀਜ਼ ਸੇਮ ਨਾ ਹੋਈ ਹੋਵੇ?
ਦੇਖੋ ਜੀ, ਮੈਂ ਮੇਰੇ ਬੇਟੇ ਤਿੰਨ ਬੇਟੇ ਨੇ। ਵੱਡਾ ਪੋਲੈਂਡ ਆ ਇਸ ਮੌਕੇ, ਅਤੇ ਉਸ ਤੋਂ ਬਾਅਦ ਉਹ ਗਿਆ ਸੀ ਦੋ ਹਜ਼ਾਰ ਸੱਤ 'ਚ, ਪਹਿਲੋਂ ਸਟੱਡੀ ਵੀਜ਼ੇ 'ਤੇ ਗਿਆ ਸੀਗਾ ਸਾਈਪਰਸ, ਉੱਥੋਂ ਆਣ ਕੇ ਫਿਰ ਉਹ ਸਾਈਪਰਸ ਗਿਆ, ਉੱਥੇ ਹੁਣ ਪੱਕਾ ਸੈੱਟ ਹੈ, ਉਹਦਾ ਹੁਣ ਪਾਸਪੋਰਟ ਬਣਨ ਵਾਲਾ ਰਹਿ ਗਿਆ।
ਓਕੇ। ਓਕੇ।
ਨੰਬਰ ਦੋ, ਜਿਹੜਾ ਸੈਕਿੰਡ ਵਾਲਾ ਉਹ ਕੈਨੇਡਾ ਗਏ ਨੂੰ ਢਾਈ ਸਾਲ ਹੋ ਗਏ ਨੇ, ਅਤੇ ਇਹ ਜਿਹੜਾ ਇਹਨੂੰ ਪਹਿਲੋਂ ਹੀ ਸਿੰਗਾਪੁਰ ਸੱਤ ਸਾਲ ਲਾ ਕੇ ਆਇਆ, ਫਿਰ ਇੱਥੇ ਆਇਆ ਇਹ ਦੋ ਹਜ਼ਾਰ ਸਤਾਰਾਂ 'ਚ।
ਠੀਕ ਹੈ। ਓਕੇ।
ਇਹ ਆ ਵੀ ਮੈਨੂੰ ਮੇਰੇ ਬੱਚੇ ਪਹਿਲੋਂ ਬਾਹਰ ਹੋਣ ਦੇ ਬਾਵਜੂਦ ਮੈਨੂੰ ਸਾਰੀ ਕੰਡੀਸ਼ਨ ਦਾ ਪਤਾ ਸੀ, ਕਿਉਂਕਿ ਮੇਰੇ ਬੱਚਿਆਂ ਨੇ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ ਅਤੇ ਫਿਰ ਐਸਟੈਬਲਿਸ਼ ਹੋਏ ਆ, ਫਿਰ ਜਾ ਕੇ ਰੋਟੀ ਪੂਰੀ ਹੁੰਦੀ ਆ।
ਠੀਕ ਹੈ।
ਇਸ ਆਹ ਜਿਹੜਾ ਮੇਰਾ ਬੇਟਾ, ਇਹਨੇ ਇੰਨੀ ਮਿਹਨਤ ਕੀਤੀ ਆ ਵੀ ਪੁੱਛੋ ਕੁਝ ਨਾ, ਦਿਨ ਰਾਤ ਕੰਮ ਕਰ ਕਰਕੇ। ਅਤੇ ਮੈਨੂੰ ਹਰ ਵਾਰੀ ਫੋਨ ਕਰਨਾ, ਡੈਡ ਜੀ ਪੈਸੇ ਚਾਹੀਦੇ ਆ, ਦੱਸੋ ਡੈਡ ਜੀ ਪੈਸੇ ਚਾਹੀਦੇ ਆ। ਮੈਂ ਕਿਹਾ ਪੁੱਤ ਤੁਸੀਂ ਆਪਣਾ ਸਾਰੋ, ਮੇਰੇ ਕੋਲ ਰੱਬ ਨੇ ਬੜਾ ਕੁਛ ਦਿੱਤਾ, ਪੰਜ ਕਿੱਲੇ ਮੇਰੇ ਕੋਲ ਪੈਲੀ ਆ, ਮੇਰੀ ਪ੍ਰੈਕਟਿਸ ਵਧੀਆ ਚੱਲ ਰਹੀ ਆ, ਮੈਂ ਆਪਣੇ ਵਾਸਤੇ ਸਫੀਸ਼ੀਐਂਟ ਹਾਂ, ਤੁਸੀਂ ਸਗੋਂ ਤਾਈ ਚਾਹੀਦੇ ਤੁਸੀਂ ਸਾਨੂੰ ਦੱਸੋ ਜੇ ਤੁਹਾਨੂੰ ਕੋਈ ਪੈਸਾ ਚਾਹੀਦਾ ਤਾਂ।
ਠੀਕ ਹੈ। ਠੀਕ ਹੈ। ਕਾਮਯਾਬ ਹੋਣ ਦੇ ਲਈ ਸਖਤ ਮਿਹਨਤ ਤਾਂ ਹਰ ਇੱਕ ਥਾਂ 'ਤੇ ਕਰਨੀ ਪੈਂਦੀ ਹੈ, ਪਰ
ਕਰਨੀ ਪੈਣੀ ਆ, ਭਾਵੇਂ ਇੰਡੀਆ ਅਤੇ ਭਾਵੇਂ ਇੱਥੇ ਆ, ਇਹੋ ਹੀ ਕੰਮ ਜੇ ਅਸੀਂ ਇੰਡੀਆ ਵੀ ਕਰੀਏ ਤਾਂ ਕੰਮ ਤਾਂ ਬੜਾ ਪਰ ਉੱਥੇ ਮੁੱਲ ਨਹੀਂ ਪੈਂਦਾ।
ਮੁੱਲ ਨਹੀਂ ਪੈਂਦਾ।
ਹੁਣ ਉੱਥੇ ਚਾਰ ਚਾਰ ਪੰਜ ਪੰਜ ਡਿਗਰੀਆਂ ਲੈ ਕੇ ਬਸਤੇ ਭਰ ਕੇ ਲੋਕੀ ਨੋਟਾਂ ਦੇ ਬੋਰੀਆਂ ਭਰ ਭਰ ਤੁਰੇ ਫਿਰਦੇ ਨੇ, ਨੌਕਰੀਆਂ ਨਹੀਂ ਮਿਲਦੀਆਂ। ਦਿੰਦੇ ਨੇ ਦਸ ਹਜ਼ਾਰ 'ਤੇ ਪੰਦਰਾਂ ਹਜ਼ਾਰ 'ਤੇ, ਕੀ ਕਰੋਗੇ ਦਸ ਹਜ਼ਾਰ ਪੰਦਰਾਂ ਹਜ਼ਾਰ?
ਹਾਂਜੀ। ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ।
ਮਹਿੰਗਾਈ, ਇਹਨਾਂ ਦਾ ਸਾਬਣ ਲੱਗ ਜਾਂਦਾ, ਪੈਟਰੋਲ ਲੱਗ ਜਾਂਦਾ।
ਜ਼ਿਆਦਾਤਰ ਲੋਕ ਜਿੱਦਾਂ ਮੁਲਕਾਂ ਦੇ ਵਿੱਚ ਜਾਂਦੇ ਆ ਨਾ, ਮੌਸਮ ਦੀ ਬਹੁਤ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਪੰਜਾਬ ਦੇ ਅਤੇ ਇੱਥੇ UK ਦੇ ਮੌਸਮ ਦੇ ਵਿੱਚ ਕੀ ਫਰਕ ਦੇਖਿਆ?
ਹਾਂਜੀ ਹਾਂਜੀ। ਦੇਖੋ ਜੀ, ਮੌਸਮ ਵੱਲੋਂ ਤਾਂ ਮੈਂ ਬੜਾ ਖੁਸ਼ ਹਾਂ।
ਓਕੇ।
ਮੌਸਮ ਇੱਥੇ ਐਤਕਾਂ ਤਾਂ ਗਰਮੀ ਬਿਲਕੁਲ ਪਈ ਨਹੀਂ, ਪਿਛਲੇ ਸਾਲ ਥੋੜ੍ਹੀ ਜਿਹੀ ਪਈ ਸੀ। ਅਤੇ ਪਿਛਲੇ ਸਾਲ ਮੈਂ ਮਈ 'ਚ ਚਲ ਗਿਆ ਸੀ ਇੰਡੀਆ ਅਤੇ ਜੂਨ, ਜੁਲਾਈ ਅਤੇ ਸਤੰਬਰ, ਅਗਸਤ ਦੇ ਪਹਿਲੇ ਹਫ਼ਤੇ ਆਇਆ ਸੀ।
ਠੀਕ।
ਪਰ ਜੋ ਮੇਰਾ ਉੱਥੇ ਬੁਰਾ ਹਾਲ ਹੋਇਆ, ਕਿਉਂਕਿ ਪਿਛਲੇ ਸਾਲ ਤਾਂ ਐਤਕਾਂ ਬਹੁਤ ਜ਼ਿਆਦਾ ਗਰਮੀ ਪਈ ਆ, ਕਿਉਂਕਿ ਘਰ ਵੀ ਏ ਸੀ, ਦੁਕਾਨ 'ਤੇ ਵੀ ਏ ਸੀ, ਹਰ ਥਾਂ ਏ ਸੀ, ਪਰ ਏ ਸੀ ਕੀ ਕਰੇਗਾ ਗਰਮੀ 'ਚ? ਪਰ ਇੱਥੋਂ ਦਾ ਜਿਹੜਾ ਮੌਸਮ ਹੈ, ਮੌਸਮ ਵਰਗੀ ਰੀਸ ਕੋਈ ਨਹੀਂ।
ਕਿਉਂਕਿ ਤਕਰੀਬਨ ਇੱਥੇ ਦਸ ਕੁ ਮਹੀਨੇ ਠੰਡ ਹੀ ਰਹਿੰਦੀ ਹੈ।
ਹਾਂ, ਦਸ ਮਹੀਨੇ ਠੰਡ ਅਤੇ ਜਿਹੜੀ ਗਰਮੀ ਵੀ ਹੈ, ਪੱਖੇ ਦੀ ਤਾਂ ਲੋੜ ਨਹੀਂ ਪੈਂਦੀ, ਅਤੇ ਜੇ ਲੋੜ ਪਊਗੀ ਤਾਂ ਨਾਰਮਲ ਪੱਖਾ।
ਹਾਂਜੀ। ਇੱਕ ਤੁਸੀਂ ਗੱਲ ਕੀਤੀ ਸੀ ਗੁਰਦੁਆਰਾ ਸਾਹਿਬ ਦੀ, ਤੁਸੀਂ ਸ਼ੈਫਲਡ ਦੇ ਵਿੱਚ ਗੁਰਦੁਆਰਾ ਸਾਹਿਬ ਜਾਂਦੇ ਹੋ?
ਹਾਂਜੀ ਹਾਂਜੀ। ਇੱਥੇ ਤਾਂ ਗੁਰਦੁਆਰਾ ਸਾਹਿਬ ਐਤਵਾਰ ਦੇ ਐਤਵਾਰ, ਕਿਉਂਕਿ ਇੱਥੇ ਇੱਥੇ ਬ੍ਰਿਟਿਸ਼ ਕਮਿਊਨਿਟੀ ਜ਼ਿਆਦਾ ਅਤੇ ਇੰਡੀਅਨ ਪਾਕਿਸਤਾਨੀ ਤਾਂ ਬਹੁਤ ਨੇ, ਲੇਕਿਨ ਇੰਡੀਅਨ ਸਾਊਥ ਵੈਸਟ ਈਸਟ ਦੇ ਸਾਰੇ ਇੱਥੇ ਸਟੂਡੈਂਟ ਆਏ ਨੇ। ਪਰ ਉੱਥੇ ਜੋ ਨੌ ਵਜੇ ਵਿਚਾਰੇ ਆਉਂਦੇ ਨੇ, ਆਣ ਕੇ ਰੱਜ ਕੇ ਰੋਟੀ ਪਾਣੀ ਛਕਦੇ ਨੇ, ਚਾਹ ਪਾਣੀ ਛਕਦੇ ਨੇ। ਫਿਰ ਅਸੀਂ ਜੇ ਉਹਨਾਂ ਨੂੰ ਕਹਿੰਦੇ ਤੁਸੀਂ ਬੈਠ ਜਾਓ, ਜੇ ਸਾਡੇ ਕੋਲ ਪ੍ਰਸ਼ਾਦਾ ਲੰਗਰ ਪ੍ਰਸ਼ਾਦਾ ਵਾਜੇ, ਫਿਰ ਅਸੀਂ ਉਹਨਾਂ ਨੂੰ ਪੈਕ ਵੀ ਕਰ ਦਿੰਦੇ ਹਾਂ, ਕਿਉਂਕਿ ਉੱਥੇ ਦਾਸ ਸੇਵਾਦਾਰ ਦੇ ਹੋਣ ਦੇ ਨਾਤੇ ਸੇਵਾ ਕਰਨ ਜਾਈਦਾ। ਅਤੇ ਜਦੋਂ ਮੇਰਾ ਬੇਟਾ ਨਾ ਹੋਏ ਇੱਥੇ ਡਿਊਟੀ ਜਾਏ, ਫਿਰ ਮੈਂ ਕਿਸੇ ਨਾ ਕਿਸੇ ਦੀ ਹੈਲਪ ਲੈ ਕੇ ਜਾਂ ਟੈਕਸੀ ਕਰਕੇ ਔਖੇ ਸੌਖੇ ਪਹੁੰਚ ਜਾਈਦਾ ਗੁਰਦੁਆਰੇ ਐਤਵਾਰ, ਕਿਉਂਕਿ ਇੱਥੇ ਸਿਰਫ ਐਤਵਾਰ ਦੇ ਐਤਵਾਰ। ਬਾਕੀ ਮੈਂ ਹੋਰ ਦੂਜੇ ਸ਼ਹਿਰਾਂ 'ਚ ਜਾ ਕੇ ਵੇਖਿਆ, ਲੈਸਟਰ ਚੱਲ ਜੀਦਾ, ਬਰਮਿੰਘਮ ਚੱਲ ਜੀਦਾ, ਉੱਥੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਨੇ। ਉੱਧਰ ਪੰਜਾਬੀ ਕਮਿਊਨਿਟੀ ਜ਼ਿਆਦਾ, ਪੰਜਾਬੀ ਕਮਿਊਨਿਟੀ ਹੋਣ ਕਰਕੇ ਗੁਰਦੁਆਰਾ ਸਾਹਿਬ ਉੱਥੇ ਜ਼ਿਆਦਾ ਨੇ।
ਓਕੇ।
ਉੱਥੇ ਸਵੇਰੇ ਪੰਜ ਵਜੇ ਲੰਗਰ ਸ਼ੁਰੂ ਹੋ ਜਾਂਦਾ ਜੀ। ਪੰਜ ਵਜੇ ਪਰੌਂਠੇ ਤਿਆਰ ਕਰਕੇ ਬਾਬੇ ਰੱਖ ਦਿੰਦੇ ਨੇ, ਦਹੀਂ ਲਾ ਕੇ ਰੱਖ ਦਿੰਦੇ, ਚਾਹ ਬਣਾ ਕੇ ਰੱਖ ਦਿੰਦੇ। ਸੰਗਤ ਆਉਂਦੀ ਹੈ, ਸਟੂਡੈਂਟ ਆਉਂਦੇ ਨੇ ਜਾਂ ਕੰਮ ਵਾਲੇ ਵੀ ਆਉਂਦੇ ਨੇ, ਉਹ ਆਉਂਦੇ ਨੇ ਕੁਛ ਖਾ ਕੇ, ਕੁਛ ਦੋ ਦੋ ਪਰੌਂਠੇ ਨਾਲ ਦੁਪਹਿਰ ਜੋਗੇ ਵੀ ਪੈਕ ਕਰਕੇ ਲੈ ਜਾਂਦੇ ਨੇ। ਕਿਸੇ ਨੂੰ ਕੋਈ ਮਨਾਹੀ ਨਹੀਂ। ਜੇ ਵਿਦੇਸ਼ਾਂ ਵਿੱਚ ਗੁਰੂ ਘਰ ਨਾ ਹੋਣ ਤਾਂ ਮੇਰੇ ਖਿਆਲ 'ਚ ਸੱਤਰ ਪਰਸੈਂਟ ਸਟੂਡੈਂਟ ਜਿਹੜੇ ਆ ਉਹ ਭੁੱਖੇ ਹੀ ਮਰ ਜਾਣ। ਉੱਥੇ ਕਿਸੇ ਨੂੰ ਕੋਈ ਮਨਾਹੀ ਨਹੀਂ, ਕਿਸੇ ਨੂੰ ਉੱਥੇ ਜਾਤ ਪਾਤ ਨਹੀਂ ਵੇਖੀ ਜਾਂਦੀ। ਉੱਥੇ ਮੁਸਲਮਾਨ ਕਮਿਊਨਿਟੀ ਵੀ ਆਉਂਦੀ ਹੈ, ਹਿੰਦੂ, ਸਿੱਖ, ਸਾਊਥ ਦੇ ਜਿਹੜਾ ਮਰਜ਼ੀ ਆ ਜੇ, ਕਿਸੇ ਨੂੰ ਕੋਈ ਨਾ ਨਹੀਂ। ਉਹ ਮੱਥਾ ਟੇਕਣ ਗੁਰੂ ਘਰ ਦ- ਦਰਬਾਰ 'ਚ ਜਾਏ ਨਾ ਜਾਏ, ਲੇਕਿਨ ਉਹਨੂੰ ਲੰਗਰ ਤੋਂ ਮਨਾਹੀ ਨਹੀਂ ਹੁੰਦੀ।
ਓਕੇ ਜੀ,
ਰੱਜ ਕੇ ਤਸੱਲੀ ਨਾਲ ਬਿਠਾ ਕੇ, ਖਵਾ ਕੇ, ਆਦਰ ਸਤਿਕਾਰ ਦੇ ਨਾਲ ਉਹਨੂੰ ਵਿਦਾ ਕੀਤਾ ਜਾਂਦਾ।
ਠੀਕ ਹੈ ਜੀ। ਇੱਕ ਤੁਸੀਂ ਖੁਦ ਮੈਡੀਕਲ ਦਾ ਕੰਮ ਕੀਤਾ ਇੰਡੀਆ ਦੇ ਵਿੱਚ, ਤੁਸੀਂ ਦੱਸਿਆ ਦੱਸਿਆ ਵੀ ਤੁਸੀਂ ਹੋਰ ਵੀ ਦੇਸ਼ਾਂ ਦੇ ਵਿੱਚ ਜਾ ਕੇ ਆਏ ਹੋ, ਤਾਂ UK ਦੇ ਵਿੱਚ ਮੈਡੀਕਲ ਸਿਸਟਮ ਤੁਹਾਨੂੰ ਕਿੱਦਾਂ ਦਾ ਲੱਗਿਆ?
ਹਾਂਜੀ ਹਾਂਜੀ। ਮੈਡੀਕਲ ਜੀ ਵੇਖੋ, ਮੈਂ ਪਿੱਛੇ ਜੀ ਬਿਮਾਰ ਪੈ ਗਿਆ ਸੀ ਪੱਚੀ ਦਸੰਬਰ ਨੂੰ, ਅਤੇ ਇੱਥੇ ਮੈਨੂੰ ਤਾਂ ਚੈੱਕ ਕਰਾਉਣ ਖੜ੍ਹਿਆ ਉਹਨਾਂ ਉਹਨਾਂ ਨੇ ਤਾਂ ਮੈਨੂੰ ਹੱਥਾਂ 'ਤੇ ਹੀ ਚੁੱਕ ਲਿਆ।
ਹਾਂਜੀ।
ਉਹਨਾਂ ਨੇ ਇੰਨੀ ਕੇਅਰ ਕੀਤੀ, ਉਹਨਾਂ ਮੈਨੂੰ ਦਾਖਲ ਕਰ ਲਿਆ। ਮੈਨੂੰ ਦਾਖਲ ਕਰਨ ਦੇ ਮੈਨੂੰ ਪੀਲੀਆ ਨਿਕਲ ਆਇਆ, ਪੀਲੀਆ ਨਿਕਲ ਆਇਆ। ਅਠਾਰਾਂ ਦਿਨ ਮੈਨੂੰ ਦਾਖਲ ਰੱਖਿਆ ਉਹਨਾਂ ਨੇ। ਅਤੇ ਭਾਅ ਜੀ ਉਹਨਾਂ ਨੇ ਟ ਟਾਈਮ ਟੂ ਟਾਈਮ ਚਾਹ, time to time breakfast, time to time ਕੋ ਕੋਲਡ ਡਰਿੰਕ, ਹਰ ਚੀਜ਼, ਮਤਲਬ ਇੱਕ ਇੱਕ ਘੰਟੇ ਬਾਅਦ ਉਹ ਚੱਕਰ ਮਾਰਦੇ ਆ। ਅਤੇ ਇੰਨੀ ਰਿਸਪੈਕਟ ਦੇ ਨਾਲ। ਦਿਨੇ ਡਿਊਟੀ ਵੱਖਰੀ ਡਾਕਟਰਾਂ ਦੀ ਹੁੰਦੀ ਸੀ, ਰਾਤ ਨੂੰ ਵੱਖਰੀ ਡਾਕਟਰਾਂ ਦੀ ਹੁੰਦੀ ਕੇਅਰ ਵਾਸਤੇ। ਉਹਨਾਂ ਨੇ ਚਾਰ ਚਾਰ ਮਰੀਜ਼ ਹੁੰਦੇ ਇੱਕ ਕਮਰੇ 'ਚ, ਚਾਰਾਂ ਵਾਸਤੇ ਇੱਕ ਹੈਲਪਰ, ਇੱਕ ਡਾਕਟਰ, ਇੱਕ ਨਰਸ।
ਓਕੇ ਜੀ।
ਹਾਂਜੀ, ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਪਈ, ਤੁਸੀਂ ਬਟਨ ਦਬਾਉਣਾ, ਉਹਨਾਂ ਉਸੇ ਵਕਤ ਦੌੜੇ ਆਉਣਾ।
ਠੀਕ ਹੈ।
ਮੈਡੀਕਲ ਦੀ ਮੈਂ ਵੇਖਿਆ ਤੇ ਮੇਰੀ ਇੱਕ ਚਵਾਨੀ ਨਹੀਂ ਲੱਗੀ। ਅਜੇ ਵੀ ਮੇਰਾ ਇਲਾਜ ਚੱਲ ਰਿਹਾ, ਸਕੈਨਿੰਗਾਂ ਹੋਈਆਂ, ਸੀਟੀ ਸਕੈਨਿੰਗ ਹੋਈ ਹੈ, ਅਲਟਰਾਸਾਊਂਡ ਹੋਈ ਹੈ, ਹਾਰਟ ਦੀ ਹੋਈ ਹੈ, ਐਮ ਆਰ ਆਈ, ਜਾਣੀ ਕਿ ਏ ਟੂ ਜ਼ੈਡ ਐਂਜੀਓਗ੍ਰਾਫੀ ਵੀ ਮੇਰੀ ਈਵਨ ਕੀਤੀ ਜਿਹੜਾ ਅੰਦਰ ਕੈਮਰਾ ਪਾ ਕੇ, ਮੇਰੀ ਇੱਕ ਚਵਾਨੀ ਨਹੀਂ ਲੱਗੀ। ਅਤੇ ਟਾਈਮ ਉਹਨਾਂ ਦੇਣਾ ਵੀ ਫਲਾਣੇ ਟਾਈਮ ਆਓ, ਚਿੱਠੀ ਪਾ ਦੇਣੀ ਹੈ ਘਰ, ਫੋਨ ਵੀ ਕਰਨਾ, ਅਪੁਆਇੰਟਮੈਂਟ ਦੇਣੀ ਜਦੋਂ ਉਹਨਾਂ ਨੇ, ਅਤੇ ਟਾਈਮ ਟੂ ਟਾਈਮ ਉਸੇ ਟਾਈਮ ਆਵਾਜ਼ ਮਾਰਨੀ, ਲਖਵਿੰ ਮਿਸਟਰ ਲਖਵਿੰਦਰ ਸਿੰਘ, ਮਿਸਟਰ ਲਖਵਿੰਦਰ ਸਿੰਘ ਤੋਂ ਬਗੈਰ ਨਹੀਂ ਬੋਲਣਾ।
ਜਿੱਦਾਂ ਤੁਸੀਂ ਦੱਸਿਆ ਤੁਹਾਡੇ ਬੇਟੇ ਨੂੰ ਇੱਥੇ ਰਹਿੰਦੇ ਨੂੰ ਕਾਫੀ ਟਾਈਮ ਹੋ ਗਿਆ ਨਾ, ਤਾਂ ਇੱਥੇ ਮਹਿੰਗਾਈ ਦੇ ਵਿੱਚ ਜੇ ਆਪਾਂ ਦੇਖੀਏ ਤੇ ਕਮਾਈ ਦੇ ਵਿੱਚ ਪਹਿਲਾਂ ਦੇ ਸਮੇਂ ਦੇ ਨਾਲੋਂ ਕਿੰਨਾ ਕੁ ਫਰਕ ਮਹਿਸੂਸ ਹੁੰਦਾ ਗਾ?
ਹਾਂਜੀ। ਵੇਖੋ ਜੀ, ਜੇ ਤਾਂ ਆਪਾਂ ਮਹਿੰਗਾਈ ਦਾ ਲਾਈਏ ਅਤੇ ਇੱਥੇ ਜੇ ਸਾਡੀ ਤਨਖਾਹ ਵੀ ਉਸ ਹਿਸਾਬ ਨਾਲ ਹੀ ਆ, ਤਨਖਾਹ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਮਹਿੰਗਾਈ ਹੈਗੀ ਹੈ ਇੱਥੇ, ਪਰ ਲੇਕਿਨ ਮਹਿਸੂਸ ਨਹੀਂ ਹੁੰਦੀ।
ਇੱਥੇ ਬਹੁਤ ਸਾਰੀਆਂ ਕਮਿਊਨਿਟੀਆਂ ਦੇ ਲੋਕਾਂ ਨੂੰ ਮਿਲਦੇ ਹੋਵੋਗੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਵੇਖੋ ਜੀ, ਇੱਥੇ ਨੀਗਰੋ ਰਹਿੰਦੇ ਆ, ਇੱਥੇ ਕਾਲੇ ਵੀ ਰਹਿੰਦੇ ਆ, ਗੋਰੇ ਵੀ ਰਹਿੰਦੇ ਆ, ਪਾਕਿਸਤਾਨੀ ਵੀ ਰਹਿੰਦੇ ਆ, ਚਾਈਨੀਜ਼ ਰਹਿੰਦੇ ਨੇ, ਹਰ ਦੇਸ਼ ਦੀ ਦਾ ਵਰਗ ਇੱਥੇ ਰਹਿ ਰਿਹਾ। ਪਰ ਇੱਥੇ ਕੋਈ ਕਿਸੇ ਦੀ ਪਹਿਚਾਣ ਨਹੀਂ ਕਰ ਸਕਦਾ ਵੀ ਇਹ ਫਲਾਣੇ ਦੇਸ਼ ਦਾ। ਇਹੋ ਜਿਹੇ ਪਿਆਰ ਨਾਲ ਰਹਿ ਰਹੇ ਆ ਵੀ ਕਿਸ ਹੁਣ ਮੁਸਲਿਮ ਤਬਕਾ ਇੱਥੇ, ਉਹ ਸਾਡੇ ਨਾਲ ਇੰਨੇ ਘੁਲ ਮਿਲ ਜਾਂਦੇ ਨੇ ਜਿੰਨਾ ਕੋਈ ਹਿਸਾਬ ਨਹੀਂ ਗਾ। ਬੜਾ ਪਿਆਰ ਸਤਿਕਾਰ ਦਿੰਦੇ ਆ। ਕਈ ਘਰਾਂ ਦੇ ਵਿੱਚ ਸ਼ੇਅਰਿੰਗ 'ਚ ਰਹਿ ਰਹੇ ਨੇ, ਸਟੂਡੈਂਟ ਰਹਿ ਰਹੇ ਨੇ ਪਾਕਿਸਤਾਨ ਦੇ, ਇੰਡੀਅਨ ਰਹਿ ਰਹੇ ਇਕੱਠੇ, ਅਤੇ ਆਪਸ 'ਚ ਕੋਈ ਕਹਿ ਨਹੀਂ ਸਕਦਾ ਵੀ ਇਹ ਮੁਸਲਮਾਨ ਆ ਅਤੇ ਇਹ ਇੰਡੀਅਨ ਆ ਅਤੇ ਇਹ ਪਾਕਿਸਤਾਨੀ ਆ। ਬੜੇ ਪਿਆਰ ਨਾਲ ਲੋਕ ਰਹਿ ਰਹੇ ਆ।
ਠੀਕ ਹੈ ਜੀ। ਇੱਕ ਜਿਹੜੇ ਨਵੇਂ ਸਟੂਡੈਂਟ ਆ ਰਹੇ ਅੱਜ ਕੱਲ੍ਹ ਨਾ, ਉਹਨਾਂ ਦੇ ਲਈ ਤੁਹਾਡਾ ਕੀ ਮੈਸੇਜ ਆ? ਤੁਹਾਡੀ ਜਾਣਕਾਰੀ ਦੇ ਮੁਤਾਬਕ ਤੁਸੀਂ ਕੀ ਮਹਿਸੂਸ ਕਰਦੇ ਹੋ ਉਹਨਾਂ ਬਾਰੇ?
ਵੇਖੋ ਜੀ, ਮੈਂ ਅੱਗੇ ਵੀ ਥੋੜ੍ਹੀ ਜਿਹੀ ਗੱਲ ਤੁਸੀਂ ਤੁਹਾਨੂੰ ਕਹੀ ਦੱਸੀ ਹੈ ਵੀ ਨਵੇਂ ਸਟੂਡੈਂਟ ਕੁਛ ਨਾ ਕੁਛ ਹੁਨਰ ਜਾਂ ਇੰਗਲਿਸ਼ ਅਤੇ ਜਾਂ ਜੋ ਸਬਜ਼ਬਾਜ਼ ਵਿਖਾਉਂਦੇ ਨੇ ਏਜੰਟ ਆਊਂ ਆ ਜੂੰ ਆ, ਉਹ ਬਹੁਤ ਬੁਰਾ ਹਾਲ ਜੇ। ਮਾਂ ਪਿਓ ਨੂੰ ਪੁਰਜ਼ੋਰ ਅਪੀਲ ਹੈ ਕਿ ਜਿਹੜਾ ਵੀ ਤੁਸੀਂ ਇੱਥੇ ਵੀਜ਼ਾ ਲਾ ਕੇ ਭੇਜਣਾ ਜਾਂ ਸਟੂਡੈਂਟ ਜਾਂ ਇੱਕ ਉਹ ਹੋਮ ਕੇਅਰ ਦਾ ਲਾਉਂਦੇ ਨੇ, ਉਹ ਇੱਥੇ ਹਫ਼ਤੇ 'ਚ ਇੱਕ ਦਿਨ ਕੰਮ ਦਿੰਦੇ ਜੀ ਹੋਮ ਕੇਅਰ ਦਾ। ਬਹੁਤ ਹੀ ਇੱਥੇ ਠੱਗੀ ਲੋਕਾਂ ਨੂੰ ਹੋਈ, ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਇੱਥੇ ਜਿਸ ਬੰਦੇ ਨੇ ਆਉਣਾ, ਇੱਥੇ ਆਉਂਦਿਆਂ ਦਾ ਕੰਮ ਨਹੀਂ ਮਿਲਦਾ, ਭੁੱਖੇ ਮਰਨ ਡਏ ਆ ਵਿਚਾਰੇ। ਉਹ ਇੱਕ ਦੂਜੇ ਦੀ, ਚਲੋ ਇੱਥੇ ਪੰਜਾਬੀ ਜਾਂ ਪਾਕਿਸਤਾਨੀ ਇੱਕ ਦੂਜੇ ਦੀ ਮਦਦ ਬਹੁਤ ਕਰਨ ਡੇ ਜੇ। ਜਿਹੜਾ ਕੋਈ ਬੱਚਾ ਆਉਂਦਾ ਉਹਨੂੰ ਦੋ ਦੋ ਤਿੰਨ ਤਿੰਨ ਮਹੀਨੇ ਘਰ, ਹੁਣ ਸਾਡੇ ਕੋਲ ਕਈ ਆਏ ਨੇ, ਆਉਂਦੇ ਨੇ, ਅਸੀਂ ਰੱਖਦੇ ਹਾਂ ਘਰ, ਅਸੀਂ ਉਹਨੂੰ ਰੋਟੀ ਪਾਣੀ ਰੈਂਟ ਨਹੀਂ ਲੈਂਦੇ, ਅਸੀਂ ਆਰਾਮ ਨਾਲ ਹਰ ਚੀਜ਼ ਦੀ ਸੇਵਾ ਕਰਦੇ ਹਾਂ ਅਤੇ ਉਹਨਾਂ ਨੂੰ ਕੰਮ ਲੱਭ ਕੇ ਦਿੰਦੇ ਹਾਂ, ਕਿਉਂਕਿ ਲਵਨੀਤ ਦੀ ਮਾੜੀ ਮੋਟੀ ਇੱਥੇ ਵਾਕਫੀ ਹੈਗੀ ਆ ਅਤੇ ਉਹਨੂੰ ਕੰਮ ਦੱਸ ਦਈਦਾ।
ਓਕੇ ਓਕੇ ਓਕੇ
ਦੇਖੋ ਜੀ, ਹੈਲਪ ਤਾਂ ਇੱਥੇ ਕਰਨੀ ਪੈਂਦੀ ਹੈ, ਕਿਉਂਕਿ ਇੱਥੇ ਨਾ ਕੋਈ ਸਾਡਾ ਮਾਸੀ ਆ, ਨਾ ਮਾਮਾ, ਨਾ ਚਾਚਾ, ਨਾ ਤਾਇਆ।
ਤਾਂ
ਅਸੀਂ ਆਪੋ 'ਚ ਹੀ ਸਾਰੇ ਜਿਹੜੇ ਆ ਚਾਚੇ ਤਾਏ ਆ, ਆਪੋ 'ਚ ਹੀ ਪਿਆਰ ਵਧਾ ਕੇ ਅਤੇ ਅਸੀਂ ਇੱਥੇ ਆਪਣਾ ਮਨ ਟਿਕਾਇਆ ਹੋਇਆ।
ਠੀਕ।
ਕੱਲੀਆਂ ਕੁੜੀਆਂ ਪੜ੍ਹਨ ਵਾਸਤੇ ਆ ਜਾਂਦੀਆਂ, ਠੀਕ ਆ, ਉਹਨਾਂ ਨੂੰ ਇੰਨੀ ਨਹੀਂ ਨੌਲੇਜ ਹੁੰਦੀ, ਉੱਥੇ ਉਹਨਾਂ ਨੇ ਨਹੀਂ ਕੋਈ ਕੰਮ ਕੀਤਾ ਹੁੰਦਾ, ਉਹਨਾਂ ਬਾਰੇ ਤੁਸੀਂ ਕੋਈ ਆਪਣਾ ਇੰਸੀਡੈਂਟ ਸ਼ੇਅਰ ਕਰਨਾ ਚਾਹੋਗੇ?
ਹਾਂਜੀ, ਇਹ ਗੱਲ ਜਿਹੜੀ ਆ ਬਹੁਤ ਹੀ ਵਧੀਆ ਕੀਤੀ ਆ। ਜਿਹੜਾ ਬੱਚਾ ਇੱਥੇ ਆ ਰਿਹਾ, ਉਸ ਬੱਚੇ ਨੂੰ ਘਰ ਚੋਂ ਮਾਂ ਬਾਪ ਦਾ ਫਰਜ਼ ਬਣਦਾ ਉਹਨੂੰ ਹਰ ਤਰ੍ਹਾਂ ਦੀ ਰੋਟੀ ਪਾਣੀ ਬਣਾਉਣਾ ਸਿਖਾ ਕੇ ਭੇਜੋ, ਕਿਉਂਕਿ ਇੱਥੇ ਸਫਾਈਆਂ ਵੀ ਆਪ ਕਰਨੀਆਂ, ਰੋਟੀ ਵੀ ਆਪ ਬਣਾਉਣੀ ਆ, ਕੰਮ 'ਤੇ ਵੀ ਜਾਣਾ, ਪੜ੍ਹਨ ਵੀ ਜਾਣਾ।
ਹੂੰ
ਜਿਹੜੇ ਬੱਚੇ ਨੂੰ ਕ ਰੋਟੀ ਬਣਾਉਣੀ ਨਹੀਂ ਆਉਂਦੀ, ਉਹ ਫਿਰ ਕੀ ਕਰੂਗਾ? ਉਹ ਬ੍ਰੈਡ ਖਾਊਗਾ, ਉਹ ਬਰਗਰ ਖਾਊਗਾ, ਉਹ ਫਲਾਣੀ ਚੀਜ਼ ਖਾਊ, ਉਹ ਸਿਹਤ ਲਈ ਨੁਕਸਾਨਦੇਹ ਨੇ। ਜਿਹੜੀ ਆਪਣੀ ਘਰ ਦੀ ਚੀਜ਼ ਖਾਣੀ ਹੈ, ਉਹਦੇ ਵਰਗੀ ਰੀਸ ਕੋਈ ਨਹੀਂ, ਕਿਉਂਕਿ ਅਸੀਂ ਬਾਜ਼ਾਰੋਂ ਖਾਵਾਂਗੇ ਸਾਨੂੰ ਇੱਕ ਤਾਂ ਮਹਿੰਗਾ ਪਵੇਗਾ, ਕਿਉਂਕਿ ਇੱਥੇ ਪੌਂਡ ਦਾ ਰੇਟ ਬਾਜ਼ਾਰੋਂ ਕੋਈ ਨਾਰਮਲ ਚੀਜ਼ ਲੈਣ ਜਾਓਗੇ ਚਾਰ ਪੰਜ ਪੌਂਡ ਦੀ ਪੈਣੀ ਹੈ, ਇੱਧਰ ਤਾਂ ਚਾਰ ਪੰਜ ਪੌਂਡ ਇੰਡੀਆ ਦਾ ਚਾਰ ਪੰਜ ਸੌ ਰੁਪਈਆ ਬਣ ਜਾਣਾ।
ਜੀ ਬਿਲਕੁਲ, ਚਾਰ ਪੰਜ ਸੌ ਰੁਪਏ, ਠੀਕ ਹੈ ਜੀ,
ਇਸ ਕਰਕੇ ਮਾਂ ਪਿਓ ਨੂੰ ਇਹ ਅਪੀਲ ਹੈ ਵੀ ਜਿਸ ਬੱਚੇ ਨੂੰ ਭੇਜਣਾ ਉਹਨੂੰ ਟਾਈਮ ਸਿਰ ਉੱਠਣਾ, ਘੱਟ ਸੌਣਾ ਅਤੇ ਰੋਟੀ ਬਣਾਉਣੀ ਇਹ ਜ਼ਰੂਰੀ ਸਿਖਾਉਣਾ।
ਠੀਕ ਹੈ। ਇੱਕ ਜਿਹੜੀ ਤੁਸੀਂ ਗੱਲ ਕਹੀ ਹੈ ਘੱਟ ਸੌਣ ਲਈ, ਇਹ ਵੀ ਬਹੁਤ ਜ਼ਿਆਦਾ ਇੱਕ ਸਮੱਸਿਆ, ਕਿਉਂਕਿ ਇੰਡੀਆ ਦੇ ਵਿੱਚ ਆਪਾਂ ਡਿਸਿਪਲਨ ਦੇ ਵਿੱਚ ਨਹੀਂ ਰਹਿੰਦੇ, ਦਸ ਘੰਟੇ ਬਾਰਾਂ ਘੰਟੇ ਰੈਗੂਲਰ ਸੌਂਦੇ ਰਹਿੰਦੇ ਹਾਂ।
ਬਸ ਉੱਥੇ ਆਣ ਕੇ ਅਤੇ ਇੱਥੇ ਆਣ ਕੇ ਸਾਨੂੰ ਇਹੋ ਦਿੱਕਤ ਪੈਂਦੀ ਹੈ। ਉੱਥੇ ਸਾਨੂੰ ਮਾਂ ਪਿਓ ਨੇ ਗਜਾਇਆ ਹੁੰਦਾ, ਅਸੀਂ ਆਪ ਇੱਦਾਂ ਕਰਦੇ ਰਹੇ ਇੰਡੀਆ, ਸਾਡੇ ਬੱਚੇ ਵੀ ਇੱਦਾਂ ਸਵੇਰੇ ਉੱਠਦੇ ਨਹੀਂ, ਪਰ ਇੱਥੇ ਨੋ ਚਾਰ ਘੰਟੇ ਸੌਂਦਾ ਰਿਹਾ ਮੇਰਾ ਬੇਟਾ ਸਿਰਫ। ਹਾਂ, ਜਿਹੜੇ ਬੱਚੇ ਆ ਰਹੇ ਨੇ ਇੱਥੇ, ਉਹ ਘਰ ਜਿਹੜੀ ਨੀਂਦ ਘਰ ਦੀ ਹੁੰਦੀ ਹੈ ਨਾ ਉੱਥੇ, ਉਹ ਆਪਣੇ ਇੰਡੀਆ ਦੇ ਏਅਰਪੋਰਟ 'ਤੇ ਛੱਡ ਛੱਡ ਆਉਣਾ, ਇੱਥੇ ਨਾ ਨਾਲ ਲੈ ਕੇ ਆਉਣਾ, ਕਿਉਂਕਿ ਇੱਥੇ ਸੌਂਗੇ, ਨੀਂਦ ਲਿਆਓਗੇ ਤਾਂ ਤੁਹਾਡਾ ਪੂਰਾ ਨਹੀਂ ਜੇ ਬਣਨਾ।
ਇੱਥੇ ਤੁਸੀਂ ਕਹਿ ਸਕਦੇ ਹੋ ਵੀ ਡਿਸਿਪਲਨ ਦੇ ਵਿੱਚ ਮਸ਼ੀਨਾਂ ਵਾਂਗੂ ਕੰਮ ਕਰਨਾ ਪੈਂਦਾ।
ਇੱਥੇ ਜੇ ਅੱਠ ਚਾਰ ਘੰਟੇ ਡਿਊਟੀ ਹੈ, ਚਾਰ ਘੰਟੇ ਦਾ ਮਤਲਬ ਡਿਊਟੀ ਡਿਊਟੀ ਫੋਨ ਵੀ ਨਹੀਂ ਸੁਣਨ ਦੇਣਾ, ਫੋਨ ਵੱਖਰਾ ਰਖਾ ਲੈਂਦੇ ਆ, ਕਿਉਂਕਿ ਇੱਥੇ ਕੰਮ ਹੈ ਕੰਮ, ਇੱਥੇ ਚੰਮ ਨਹੀਂ ਮਿੱਠਾ।
ਠੀਕ ਹੈ ਜੀ, ਬਿਲਕੁਲ ਜੀ, ਓਕੇ।
ਜੇ ਉਹਨਾਂ ਪੈਸੇ ਦੇਣੇ ਆ ਤਾਂ ਉਹਨਾਂ ਕੰਮ ਲੈਣਾ।
ਇੱਕ ਤੁਸੀਂ ਵੀ ਅੰਕਲ ਨਿਊਜ਼ ਵਗੈਰਾ ਪੜ੍ਹਦੇ ਰਹੋਗੇ ਨਾ, ਪਿੱਛੇ ਜਿਹੇ ਇੱਕ ਹਵਲਦਾਰ ਸੀ, ਉਹਦੇ ਬੇਟੇ ਦੇ ਨਾਲ ਅਠਾਰਾਂ ਲੱਖ ਰੁਪਏ ਦੀ ਠੱਗੀ ਹੋ ਗਈ ਤੇ ਉਹਨੇ ਸੁਸਾਈਡ ਕਰ ਲਿਆ।
ਹਾਂਜੀ,
ਤਾਂ ਤੁਸੀਂ ਏਜੰਟਾਂ ਦੀ ਗੱਲ ਕੀਤੀ ਸੀ, ਤਾਂ ਮਾਪਿਆਂ ਨੂੰ ਕੀ ਸੋਚਣਾ ਚਾਹੀਦਾ ਏਜੰਟਾਂ ਦੇ ਵਿੱਚ?
ਵੇਖੋ ਜੀ, ਪਹਿਲੀ ਗੱਲ ਤਾਂ ਵੀ ਆਪਾਂ ਕੋਈ ਵੀ ਇੰਡੀਆ ਤੋਂ ਸਾਨੂੰ ਕੋਈ ਫੋਨ ਕਰਕੇ ਪੁੱਛਦਾ ਵੀ ਕੀ ਕਰੀਏ, ਕਿੱਦਾਂ ਕਰੀਏ, ਆਉਣਾ ਆਉਣ ਲੱਗਿਆ, ਪਹਿਲੋਂ ਤਾਂ ਸਾਨੂੰ ਅਸੀਂ ਉਹਨੂੰ ਸਹੀ ਗਾਈਡ ਕਰੀਏ ਨਾ, ਉਹ ਕਹਿੰਦੇ ਲੈ ਜੀ ਆਪ ਸੈੱਟ ਹੋ ਗਏ ਨੇ ਜਾ ਕੇ ਸਾਡੇ ਬੱਚੇ ਨੂੰ। ਹੁਣ ਜਿਹੜੇ ਬੱਚੇ ਨੇ ਘਰ ਕੌਲੀ ਚੁੱਕ ਕੇ ਉੱਥੇ ਨਾ ਰੱਖੀ ਹੋਵੇ, ਉਹਨੂੰ ਇੱਥੇ ਭੇਜ ਦੋਗੇ, ਇੱਥੇ ਆਣ ਕੇ ਫਿਰ ਧੋਖਾ ਖਾਊਗਾ ਵਿਚਾਰਾ, ਉਹ ਭੁੱਖਾ ਵੀ ਮਰੂਗਾ। ਕੰਮ ਉਹਨੇ ਲਾਡ ਪਿਆਰ ਨਾਲ, ਜਿਸ ਤਰ੍ਹਾਂ ਲਾਡ ਪਿਆਰ ਉੱਥੇ ਹੁੰਦਾ, ਇੱਥੇ ਲਾਡ ਪਿਆਰ ਨਹੀਂ ਚੱਲਣਾ।
ਐਸੇ ਸਾਲ ਇੱਕ ਨਿਊਜ਼ ਆ ਰਹੀ ਸੀ ਜੀ, ਆਪਣੇ ਪੰਜਾਬ ਦੇ ਵਿੱਚ ਇੱਕ ਹਵਲਦਾਰ ਸੀ ਜਿਹਦੇ ਕਿ ਬੇਟੇ ਦੇ ਨਾਲ ਏਜੰਟ ਨੇ ਛੱਬੀ ਲੱਖ ਰੁਪਏ ਦੀ ਠੱਗੀ ਮਾਰੀ ਤੇ ਉਹ ਹਵਲਦਾਰ ਸੁਸਾਈਡ ਕਰ ਗਿਆ। ਮਾਪਿਆਂ ਨੂੰ ਬੱਚੇ ਭੇਜਣ ਤੋਂ ਪਹਿਲਾਂ ਏਜੰਟ ਬਾਰੇ ਜਾਣਕਾਰੀ ਪੂਰੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ। ਵੇਖੋ ਜੀ, ਇਹ ਤਾਂ ਹੁਣ ਅੱਜ ਯੁੱਗ ਜ਼ਮਾਨਾ ਜਿਹੜਾ ਹੈ ਨਾ, ਇਹ ਪੜ੍ਹਿਆ ਲਿਖਿਆ ਦਾ। ਜੋ ਵੀ ਤੁਸੀਂ ਗੱਲ ਕਰਨੀ ਹੈ, ਗੂਗਲ 'ਤੇ ਸਰਚ ਕਰੋ, ਸਾਰੀ ਚੀਜ਼ ਪ੍ਰਤੱਖ ਸਾਹਮਣੇ ਆ ਜਾਂਦੀ। ਕੀ ਲੋੜ ਹੈ ਕਿਸੇ ਦੇ ਤਰਲੇ ਮਾਰਨ ਦੀ? ਇੱਕ ਮਿੰਟ, ਵਿਚਾਰ ਹੈ ਇੱਕ।
ਹਾਂਜੀ,
ਇਸ ਮਾਰਿਆਂ ਇਹ ਏਜੰਟਾਂ ਕੋਲ ਸੁਚੇਤ ਰਹੋ, ਏਜੰਟਾਂ ਦੀ ਗੱਲ 'ਤੇ ਕਦੇ ਨਾ ਮਗਰ ਲੱਗੋ ਅਤੇ ਘੋਖ ਕਰਕੇ ਫਿਰ ਵੀਜ਼ਾ ਲਵਾਓ।
ਠੀਕ ਹੈ ਜੀ।
ਜੇ ਮੰਨ ਲਓ ਮੇਰਾ ਪਰਿਵਾਰ ਨਹੀਂ ਪੜ੍ਹਿਆ ਲਿਖਿਆ, ਮੈਂ ਵੀਜ਼ਾ ਲਵਾ ਰਿਹਾ, ਜੇ ਮੈਂ ਨਹੀਂ ਪੜ੍ਹਿਆ ਲਿਖਿਆ ਤਾਂ ਹੋਰ ਤੇ ਕੋਈ, ਜਾਂ ਮੇਰਾ ਪਰਿਵਾਰ ਨਹੀਂ ਪੜ੍ਹਿਆ ਲਿਖਿਆ, ਹੋਰ ਤੇ ਕੋਈ ਪੜ੍ਹਿਆ ਲਿਖਿਆ ਹੈ ਨਾ ਪਿੰਡ 'ਚੋਂ, ਰਿਸ਼ਤੇਦਾਰ 'ਚੋਂ, ਚਾਚਾ, ਤਾਇਆ, ਮਾਮਾ, ਫੁੱਫੜ, ਕੋਈ ਵੀ, ਉਹਦੇ ਨਾਲ ਸ਼ੇਅਰ ਕਰੋ। ਬਟ ਅਸੀਂ ਜਦੋਂ ਉਹਨਾਂ ਕੋਲ ਲੁਕਾ ਰੱਖ ਕੇ ਏਜੰਟਾਂ 'ਤੇ ਵਿਸ਼ਵਾਸ ਕਰ ਲੈਂਦੇ ਹਾਂ ਨਾ, ਉੱਥੋਂ ਫਿਰ ਅਸੀਂ ਧੋਖਾ ਖਾਂਦੇ ਹਾਂ। ਇਹੋ ਹੀ ਤਾਂ ਸਾਡੀ ਗਲਤੀ ਆ। ਜਦੋਂ ਅਸੀਂ ਪਰਦਾ ਰੱਖਦੇ ਹਾਂ, ਅਸੀਂ ਰਿਸ਼ਤੇਦਾਰ ਨੂੰ ਨਹੀਂ ਦੱਸਦੇ, ਲੈ ਵੀ ਇਹ ਕਹੇ ਨਾ ਵੀ ਹਾਏ ਇਹਦਾ ਮੁੰਡਾ ਬਾਹਰ ਚੱਲ ਚੱਲਿਆ, ਫਲਾਣਾ ਢਿਕਾਣਾ, ਬਟ ਨਹੀਂ, ਇੱਦਾਂ ਨਹੀਂ ਕਰਨਾ। ਬਾਕੀ ਹੋਰ ਇੱਕ ਹੋਰ ਗੱਲ ਆ, ਹੁਣ ਮੰਨ ਲਓ ਏਜੰਟ ਤੁਹਾਨੂੰ ਕਹਿੰਦੇ ਜੀ ਉੱਥੇ ਕੇਅਰ ਹੋਮ ਦੇ ਵੀਜ਼ੇ ਆਏ ਨੇ, ਉਹ ਤੁਹਾਨੂੰ ਕੰਪਨੀ 'ਚ ਭੇਜਦੇ ਆ, ਉੱਥੇ ਕੰਮ ਮਿਲੇਗਾ। ਇੱਥੇ ਕੰਪਨੀਆਂ ਸਾਰੀਆਂ ਫੇਕ ਆਉਂਦੀਆਂ ਨੇ, ਫੇਕ ਨੇ, ਉਹ ਕਿਤੇ ਹੋਰ ਕੰਪਨੀ ਚੇਂਜ ਕਰ ਲੈਂਦੇ ਨੇ, ਫੇਕ ਕੰਪਨੀ ਦਾ ਵੀਜ਼ਾ ਲਵਾ ਏਜੰਟ ਲ ਵੀਜ਼ਾ ਲਵਾ ਦਿੰਦੇ ਨੇ ਤੀਹ ਪੈਂਤੀ ਲੱਖ ਰੁਪਈਆ ਲੈ ਕੇ। ਇੱਥੇ ਆਣ ਕੇ ਵਿਚਾਰੇ ਉਹ ਜੋੜਾ ਜਾਂ ਬੱਚੇ ਵੀ ਨਾਲ ਲੈ ਕੇ ਇੱਥੇ ਰੁਲਦੇ ਫਿਰਦੇ ਆ, ਇੱਥੇ ਮੁੜ ਕੇ ਰੋਟੀ ਨਹੀਂ ਪੂਰੀ ਹੁੰਦੀ।
ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇੱਥੇ ਕੇਅਰ ਹੋਮ ਦੇ ਵੀਜ਼ਾ ਦੇ ਵਿੱਚ ਬਹੁਤ ਸਾਰੀਆਂ ਠੱਗੀਆਂ ਵੱਜੀਆਂ। ਐਕਚੁਅਲ ਦੇ ਵਿੱਚ ਉਹ ਕੰਪਨੀਆਂ ਉੱਥੇ ਹੈ ਨਹੀਂ। ਮੇਰੇ ਵੀ ਇੱਥੇ ਦੇਖਣ ਦੇ ਵਿੱਚ ਕਾਫੀ ਸਾਰੇ ਕੇਸ ਆਏ ਆ, ਜਾਂ ਤਾਂ ਉਹਨਾਂ ਨੂੰ ਇੱਕ ਦੋ ਜੋੜੇ ਤਾਂ ਇਹੋ ਜਿਹੇ ਜਿਹੜੇ ਇੰਡੀਆ ਵਾਪਸ ਚਲੇ ਗਏ, ਜਾਂ ਉਹਨਾਂ ਨੂੰ ਦੁਬਾਰੇ ਪੈਸਾ ਖਰਚ ਕੇ ਸਪਾਂਸਰਸ਼ਿਪ ਲੈਣੀ ਪਈ।
ਇੱਕ ਹੋਰ ਸੀ ਸਾਡਾ ਰਿਸ਼ਤੇਦਾਰ ਆਇਆ, ਉਹ ਇਸ ਵੀਜ਼ੇ 'ਤੇ ਆਇਆ, ਲੇਕਿਨ ਉਹਦਾ ਵੀ ਵੀਜ਼ਾ ਜਿਹੜਾ ਨਾ ਉਹ ਏਜੰਟ ਫਿਰ ਪੰਦਰਾਂ ਲੱਖ ਕਹਿੰਦੀ ਲੈ ਲੈਣੀ ਆ, ਉਹ ਫਿਰ ਉਹ ਵੀ ਲੈ ਕੇ ਦੌੜ ਗਈ।
ਓਕੇ, ਦੋ
ਦੋ ਜਣਿਆਂ ਦਾ ਤੀਹ ਲੱਖ ਲੈ ਕੇ ਫੁਰਰ ਹੋ ਗਈ। ਇਹਨਾਂ ਏਜੰਟਾਂ ਤੋਂ ਇਸ ਕਰਕੇ ਸੁਚੇਤ ਰਹਿਣਾ ਚਾਹੀਦਾ, ਘੋਖ ਕਰਕੇ ਆਓ, ਸਾਰਿਆਂ ਨਾਲ ਸ਼ੇਅਰ ਕਰਕੇ ਆਓ। ਇਹ ਨਾ ਆਖੋ ਵੀ ਕੋਈ ਤੁਹਾਡੇ ਨਾਲ ਜੈਲਸੀ ਕਰ ਰਿਹਾ, ਪਰ ਨਹੀਂ, ਮੁੜ ਕੇ ਵੀ ਤੁਸੀਂ ਧੋਖਾ ਖਾਓਗੇ।
ਠੀਕ ਹੈ। ਇੱਕ ਸਟੂਡੈਂਟ ਜਿੱਦਾਂ ਕੰਮ ਵੀ ਕਰਦਾ, ਉਹ ਪੜ੍ਹਾਈ ਵੀ ਕਰਦਾ ਨਾ, ਅਤੇ ਘਰ ਦੇ ਖਰਚੇ ਵਗੈਰਾ ਵੀ ਆਪਣੇ ਚੱਲਦਾ, ਤਾਂ ਉੱਥੇ ਮਾਪੇ ਵੀ ਉਹਨਾਂ ਨੂੰ ਫੋਨ ਕਰਦੇ ਵੀ ਇੰਨਾ ਪੈਸਾ ਲਾ ਚੁੱਕਿਆ।
ਹਾਂਜੀ,
ਕੁਝ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ।
ਵੇਖੋ ਜੀ, ਆਟੋਮੈਟਿਕਲੀ ਹੈ, ਜਿਸ ਬੰਦੇ ਨੇ ਉੱਥੇ ਇੰਨੇ ਪੈਸੇ ਲਾ ਕੇ ਆਉਣਾ, ਮਾਂ ਪਿਓ ਨੇ ਪਤਾ ਨਹੀਂ ਪੈਲੀ ਵੇਚ ਕੇ ਦਿੱਤੇ ਆ, ਘਰ ਵੇਚ ਕੇ ਦਿੱਤੇ ਆ, ਵਿਆਜੀ ਚੁੱਕ ਕੇ ਦਿੱਤੇ ਆ, ਉਹਦੀ ਤੇ ਖੁਰੇ ਕਿਸ ਕਿਸ ਤਰੀਕੇ। ਪਰ ਬੱਚੇ ਨੂੰ ਨਹੀਂ ਨਾ ਕੀਤੀ, ਬੱਚੇ ਨੂੰ ਤਾਂ ਭੇਜਤਾ, ਬੱਚਾ ਇੱਥੇ ਆਣ ਕੇ ਕੰਮ ਨਾ ਮਿਲਿਆ ਅਤੇ ਬੱਚੇ ਨੇ ਤਾਂ ਫਿਰ ਡਿਪਰੈਸ਼ਨ 'ਚ ਹੀ ਆਉਣਾ।
ਬਿਲਕੁਲ ਜੀ,
ਖਰਚਾ ਤਾਂ ਬਰਕਰਾਰ ਰਹਿਣਾ, ਢਿੱਡ 'ਤੇ ਲੱਗਾ, ਇਹਨੇ ਰੋਟੀ ਮੰਗਣੀ ਮੰਗਣੀ ਹੈ।
ਸਹੀ।
ਹੋਰ ਨਿੱਜੀ ਲੋੜਾਂ ਨੇ, ਉਹ ਸਰੀਰ ਨੂੰ ਚਾਹੀਦੀਆਂ ਚਾਹੀਦੀਆਂ ਨੇ।
ਇੱਕ ਸੋਸ਼ਲ ਮੀਡੀਆ 'ਤੇ ਕਾਫੀ ਸਾਰਾ ਇਹ ਵੀ ਹੁੰਦਾ ਵੀ ਪੰਜਾਬ ਦੇ ਬੱਚੇ ਆ ਕੇ ਇੱਥੇ ਗੰਦ ਪਾਉਂਦੇ ਆ, ਵੀ ਅਵਾਰਾਗਰਦੀ ਕਰਦੇ ਆ। ਤੁਸ ਤੁਹਾਨੂੰ ਤਕਰੀਬਨ ਦੋ ਸਾਲ ਹੋ ਗਏ UK ਰਹਿੰਦੇ ਨੂੰ, ਤੁਸੀਂ ਇੱਦਾਂ ਦਾ ਕੁਛ ਵੇਖਿਆ?
ਵੇਖੋ ਜੀ, ਇਹ ਗੱਲ ਗਲਤ ਆ। ਜਿਹੜਾ ਪੰਜਾਬੀ 'ਚ ਕਹਿ ਦਿਓ, ਜਿਵੇਂ ਕਹਿ ਲਓ, ਜਿਹੜਾ ਇੱਥੇ ਭੁੱਖਾ ਉਹ ਲਾਹੌਰ ਭੁੱਖਾ, ਜਿਹੜਾ ਇੱਥੇ ਵਿਗੜਿਆ ਉਹ ਲਾਹੌਰ ਵਿਗੜਿਆ। ਜਿਸ ਬੰਦੇ ਨੇ ਵਿਗੜਨਾ ਨਾ, ਉਹ ਕਿਤੇ ਵੀ ਚੱਲ ਜਾਓ, ਉਹਨੇ ਸੁਧਰਨਾ ਨਹੀਂ ਹੈਗਾ, ਉਹਨੇ ਜਾ ਕੇ ਗੰਦ ਪਾਉਣਾ ਹੀ ਪਾਉਣਾ। ਬਟ ਇੱਥੇ ਅਜੇ ਤੱਕ ਮੈਨੂੰ ਦੋ ਸਾਲ ਹੋ ਗਏ ਆਏ ਨੇ, ਇੱਥੇ ਕੋਈ ਮਾੜੀ ਹਰਕਤ ਕਿਸੇ ਦੀ ਨਹੀਂ ਮੈਂ ਸੁਣੀ।
ਕਿਉਂਕਿ ਇੱਥੇ ਕੰਮ ਸਮਾਂ ਹੀ ਇਹੋ ਜਿਹਾ, ਇੱਥੇ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਇਹੋ ਜਿਹੀਆਂ ਗੱਲਾਂ ਹਰਕਤਾਂ ਕਰਨ ਦਾ। ਵੀ ਇੱਥੇ ਬੱਚੇ ਜਿਹੜਾ ਵੀ ਆਉਂਦਾ, ਕਿਉਂਕਿ ਇੱਥੇ ਆਣ ਕੇ ਮਹੀਨੇ ਦੇ ਵਿੱਚ ਵੀ ਸਾਰਾ ਪਤਾ ਲੱਗ ਜਾਂਦਾ ਵੀ ਹਾਂ ਇੱਥੇ ਮਿਹਨਤ ਤੋਂ ਬਗੈਰ ਕੋਈ ਮੁੱਲ ਨਹੀਂ, ਜੇ ਕੰਮ ਕਰਨਾ ਹੀ ਪੈਣਾ, ਜੇ ਸ਼ਰਾਰਤਾਂ ਕਰਾਂਗੇ ਤੇ ਇੱਥੇ ਦੂਰ ਦੂਰ ਤੱਕ ਐਡੇ ਐਡੇ ਵੱਡੇ ਕੈਮਰੇ ਲੱਗੇ ਨੇ, ਤੁਸੀਂ ਤਾਂ ਗੱਡੀ ਨਹੀਂ ਇੱਕ ਪਰਸੈਂਟ ਵੱਧ ਸਪੀਡ 'ਤੇ ਚਲਾ ਸਕਦੇ, ਅਤੇ ਹਰਕਤਾਂ ਤਾਂ ਬਹੁਤ ਦੂਰ ਦੀ ਗੱਲ।
ਇੱਕ ਨਸ਼ਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੇ ਤਾਂ ਕਹੋ ਨਾ ਵੀ ਜੇ ਹੁਣ ਪੰਜਾਬ 'ਚ ਬੜੀ ਮਸ਼ਹੂਰੀ ਹੈ ਜੀ, ਛੇਵਾਂ ਦਰਿਆ ਨਸ਼ਿਆਂ ਦਾ, ਛੇਵਾਂ ਦਰਿਆ, ਸਾਰਿਆਂ ਨੇ ਰੌਲਾ ਪਾਇਆ। ਉਹ ਇਕੱਲੇ ਪੰਜਾਬ 'ਚ ਹੀ ਥੋੜ੍ਹਾ ਨਸ਼ਾ ਹੈ, ਨਸ਼ਾ ਤਾਂ ਵਰਲਡ 'ਤੇ ਹੈ, ਹਰ ਚੀਜ਼ ਮਿਲਦੀ, ਜਿਹੜੀ ਮਰਜ਼ੀ ਕੰਟਰੀ ਚੱਲ ਜਾਓ, ਪਰ ਉੱਥੇ ਲਿਮਟ ਹੈ। ਇਹ ਨਹੀਂ ਵੀ ਹਾਂ ਪੰਜਾਬ 'ਚ ਬੇਰੁਜ਼ਗਾਰੀ ਕਰਕੇ ਜੇ ਤੁਸੀਂ ਕਹੋਗੇ ਸਾਰੇ ਹੀ ਬੱਚੇ ਉੱਥੇ ਨਸ਼ੇ 'ਚ ਨੇ, ਨਹੀਂ, ਗਲਤ ਗੱਲ ਹੈ।
ਇੱਕ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਜੀ, ਇੰਡੀਆ ਪੰਜਾਬ।
ਵੇਖੋ ਜੀ, ਵੇਖੋ ਜੀ, ਇਹ ਗੱਲ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ। ਹੁਣ ਇੱਥੇ ਮੰਨ ਲਓ ਜਿਹੜਾ ਕੋਈ ਇੱਧਰ ਦਾ ਬਸ਼ਿੰਦਾ ਏ, ਅਤੇ ਉਸ ਬੰਦੇ ਨੂੰ, ਉਸ ਬੱਚੇ ਨੂੰ ਜਿਹੜੀ ਆ ਸਰਕਾਰ ਔਫਰ ਦਿੰਦੀ ਆ ਵੀ ਹਾਂ ਵੀ ਤੂੰ ਕਿਹੜੇ ਕੰਮ 'ਚੋਂ ਪੈਣਾ ਚਾਹੁੰਦਾ, ਤੂੰ ਕੋਈ ਪੜ੍ਹਨਾ ਚਾਹੁੰਦਾ, ਹਾਇਰ ਕਰਨਾ ਚਾਹੁੰਦਾ, ਕੋਈ ਹੁਨਰ ਸਿੱਖਣਾ ਚਾਹੁੰਦਾ, ਕੋਈ ਪਲੰਬਰਾਂ ਦਾ ਕੰਮ ਸਿੱਖਣਾ ਚਾਹੁੰਦਾ, ਤੂੰ ਦੱਸ। ਉਹ ਗੌਰਮੈਂਟ ਆਪਣੇ ਖਰਚੇ 'ਤੇ ਆਪਣੇ ਕੋਲੋਂ ਉਸ ਬੱਚੇ ਨੂੰ ਕਾਮਯਾਬ ਕਰਦੀ ਆ।
ਓਕੇ। ਹਾਲਾਂਕਿ ਇਹ ਚੀਜ਼ ਪੰਜਾਬ ਦੇ ਵਿੱਚ ਬਹੁਤ ਘੱਟ ਹੈ।
ਹਾਂ, ਜੇ ਇੰਡੀਆ 'ਚ, ਪੰਜਾਬ 'ਚ ਵੀ, ਇੰਡੀਆ 'ਚ ਵੀ ਜਾਂ ਪੰਜਾਬ 'ਚ ਵੀ, ਕਿਸੇ ਵੀ ਸਟੇਟ 'ਚ ਜੇ ਸਰਕਾਰਾਂ ਇੰਨਾ ਸੋਚਣ ਤਾਂ ਬੇਰੁਜ਼ਗਾਰੀ ਆਪਣੇ ਆਪ ਹੀ ਘੱਟ ਜਾਂਦੀ ਹੈ।
ਤੁਸੀਂ ਇੰਡੀਆ ਦੇ ਵਿੱਚ ਵੀ ਕਾਫੀ ਸਮਾਂ ਲਾਇਆ ਨਾ, ਅਤੇ ਤੁਸੀਂ ਇੱਥੇ ਵੀ ਤਕਰੀਬਨ ਦੋ ਸਾਲ ਹੋ ਗਏ।
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਕਿਸ ਕੈਟਾਗਰੀ ਦੇ ਬੰਦੇ ਨੂੰ ਜਾਂ ਕਿੰਨੀ ਇਨਕਮ ਵਾਲੇ ਬੰਦੇ ਨੂੰ ਇੱਥੇ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਆਹ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ, ਕਿਉਂਕਿ ਇਸ ਚੀਜ਼ ਤੋਂ ਅਸੀਂ ਬਹੁਤ ਮਾਰ ਖਾਂਦੇ ਹਾਂ। ਕਿਉਂਕਿ ਜਿਸ ਬੰਦੇ ਦੀ ਉੱਥੇ ਨੌਕਰੀ ਆ ਕੋਈ ਵੀਹ ਤੀਹ ਹਜ਼ਾਰ ਦੀ ਮੰਨ ਲਓ, ਅਤੇ ਜੇ ਉੱਥੇ ਵੀਹ ਤੀਹ ਹਜ਼ਾਰ ਨੌਕਰੀ ਕਰਕੇ ਸ਼ਾਮ ਨੂੰ ਘਰ ਆ ਜਾਂਦਾ ਅਤੇ ਉਹਦੇ ਵਰਗੀ ਰੀਸ ਕੋਈ ਨਹੀਂ ਜੀ। ਪਰਿਵਾਰ ਨੂੰ ਮਿਲਣਾ, ਹਰ ਚੀਜ਼, ਇਹ ਤਾਂ ਹੈ ਮਿੱਠੀ ਜੇਲ੍ਹ ਬਾਹਰ। ਕਿਉਂਕਿ ਇੱਥੇ ਜੇ ਘੱਟ ਤੋਂ ਘੱਟ ਵੀ ਤੁਸੀਂ ਦੋ ਲੱਖ ਕਮਾਓਗੇ ਨਾ ਇੰਡੀਆ ਦਾ, ਅਤੇ ਫੇਰ ਤੁਹਾਡੀ ਇੱਥੇ ਰੋਟੀ ਪੂਰੀ ਹੋਣੀ ਜੇ।
ਹਾਂਜੀ।
ਉੱਥੇ ਤਾਂ ਇੱਕ ਟੱਬਰ ਦਾ ਇੱਕ ਜੀਅ ਕਮਾਉਂਦਾ, ਸਾਰਾ ਟੱਬਰ ਖਾਂਦਾ। ਇੱਥੇ ਸਾਰੇ ਜਣੇ ਕੰਮ ਕਰਨਗੇ ਫੇਰ ਹੀ ਸਰੇਗਾ ਸਰੇਗਾ ਤੁਹਾਡਾ। ਕੋਸ਼ਿਸ਼ ਮੈਂ ਕਈ ਵਾਰੀ ਵੇਖਿਆ, ਇੱਕ ਸਾਡੇ ਲਾਗੇ ਤੇ ਉਹਨਾਂ ਦਾ ਪੈਟਰੋਲ ਪੰਪ ਆ, ਦੋ ਭੱਠੇ ਨੇ, ਗੱਡੀਆਂ ਨੇ, ਚਾਰ ਪੰਜ ਟਰੱਕ ਨੇ, ਆੜ੍ਹਤ ਦੀ ਦੁਕਾਨਾਂ ਏ, ਸੈਲਰ ਦੋ, ਅਤੇ ਉਹ ਭਲਵਾਨ ਹੁਣੀ ਇੱਥੇ ਪੈਂਤੀ ਲੱਖ ਰੁਪਈਆ ਪਰਿਵਾਰ ਸਮੇਤ ਆ ਗਿਆ।
ਓਕੇ।
ਅਤੇ ਇਹ ਬਹੁਤ ਇੱਥੇ ਆਣ ਕੇ ਉਹ ਵਿਚਾਰਾ ਵੇਅਰ ਹਾਊਸ 'ਚ ਲੇਬਰ ਕਰਨ ਡਿਆ। ਦੱਸੋ, ਉੱਥੇ ਦਸ ਬੰਦੇ ਕੰਮ ਕਰਨ ਡਏ ਉਹ ਥੱਲੇ, ਇੱਥੇ ਆਣ ਕੇ ਲੇਬਰ ਕਰਨ ਡਿਆ।
ਇਹ ਥੋੜ੍ਹਾ ਜਿਹਾ ਰੀਸੋ ਰੀਸ ਵੀ ਲੋਕ ਆ ਰਹੇ ਆ।
ਬਸ ਇਹੋ ਗੱਲ ਆ, ਰੀਸੋ ਰੀਸ ਵੇਖੋ ਵੇਖੀ ਬਾਹਰ ਪਤਾ ਨਹੀਂ ਕੀ ਆ, ਬਾਹਰ ਪਤਾ ਨਹੀਂ ਕੀ ਆ, ਪਰ ਇੱਥੇ ਆਣ ਕੇ ਦੂਰ ਦੇ ਢੋਲ ਸੁਹਾਵਣੇ ਹੀ ਆ। ਇਹ ਬਗਾਨੀ ਥਾਲੀ 'ਚ ਹੀ ਲੱਡੂ ਮੋਟਾ ਲੱਗਦਾ, ਇੱਥੇ ਆਣ ਕੇ ਪਤਾ ਲੱਗਦਾ।
ਠੀਕ ਹੈ,
ਹੁਣ ਮੇਰੀ ਨੂੰਹ ਪੁੱਤ ਨੂੰਹ ਪੁੱਤ ਦੋਵੇਂ ਕੰਮ ਕਰਨ ਡਏ ਨੇ, ਮੇਰੀ ਰੋਟੀ ਸੋਹਣੀ ਚੱਲੀ ਜਾਣ ਡਈ, ਮੈਂ ਘਰ ਪੋਤਰੀ ਨੂੰ ਸਾਂਭ ਲੈਂਦਾ, ਪੋਤਰੀ ਸਾਰਾ ਦਿਨ ਮੇਰੇ ਨਾਲ ਖੁਸ਼ ਰਹਿੰਦੀ ਆ।
ਠੀਕ ਹੈ ਜੀ। ਇੱਕ ਤੁਸੀਂ ਆਪਾਂ ਜ਼ਿਆਦਾਤਰ ਨਿਊਜ਼ ਦੇ ਵਿੱਚ ਸੁਣ ਰਹੇ ਹਾਂ ਵੀ ਪੰਜਾਬ ਖਾਲੀ ਹੋ ਰਿਹਾ, ਤੁਸੀਂ ਮੈਨੂੰ ਔਨ ਆਫ the record ਕਹਿ ਰਹੇ ਸੀ, ਤਾਂ ਇੱਥੇ ਇਕੱਲੇ ਪੰਜਾਬ ਦੇ ਬੱਚੇ ਜਾਂ ਮਿਲਦੇ ਆ ਤੁਹਾਨੂੰ ਜਾਂ ਕਿੱਦਾਂ ਲੱਗ ਰਿਹਾ, ਮਤਲਬ ਇਕੱਲੇ ਪੰਜਾਬ ਹੀ ਬਾਹਰ ਆ ਰਿਹਾ ਜਾਂ ਹੋਰ ਵੀ ਕੋਈ ਆ ਰਿਹਾ?
ਹਾਂਜੀ ਹਾਂਜੀ। ਨਹੀਂ ਜੀ, ਇੱਥੇ ਜੇ ਤੁਸੀਂ ਕਹੋਗੇ ਨਾ ਇੰਡੀਆ ਤੋਂ ਸਾਊਥ ਬਹੁ ਬਹੁਤ ਆ ਰਿਹਾ, ਗੁਜਰਾਤ 'ਚੋਂ ਆ ਰਹੇ ਆ, ਹਰਿਆਣੇ 'ਚੋਂ ਆ ਰਹੇ ਆ, ਯਾਨੀ ਕਿ ਸਾਰੀਆਂ ਕਮਿਊਨਿਟੀਆਂ ਆ ਰਹੀਆਂ ਨੇ।
ਕੁਛ ਲੋਕ ਨਾ ਇਲੀਗਲ ਤਰੀਕੇ ਦੇ ਨਾਲ ਮਤਲਬ ਆਉਂਦੇ ਆਪਣੇ ਦੇਸ਼ਾਂ ਤੋਂ, ਉਹਨਾਂ ਬਾਰੇ ਤੁਸੀਂ ਕੀ ਐਕਸਪੀਰੀਅੰਸ ਹੈ ਤੁਹਾਡਾ?
ਹੂੰ ਹਾਂ, ਇਹ ਜਿਹੜੀ ਹੈ ਨਾ ਚੀਜ਼ ਮੈਂ ਬੜੇ ਧਿਆਨ ਨਾਲ ਕਵਾਂਗਾ ਵੀ ਜਿਸ ਬੰਦੇ ਨੇ ਆਉਣਾ ਡਾਇਰੈਕਟ ਵੀਜ਼ਾ ਲੈ ਕੇ ਆਏ, ਇੱਥੇ ਡਾਇਰੈਕਟ ਵੀਜ਼ਾ ਮਿਲ ਜਾਂਦਾ, ਸੌਖਾ ਮਿਲਦਾ। ਡੋਂਕੀ ਨਾਲ ਇਹ ਹੈ ਨਾ, ਇੱਥੇ ਆਉਂਦਿਆਂ ਬੰਦਾ ਇਲੀਗਲ ਹੋ ਜਾਂਦਾ। ਉਹ ਫਿਰ ਜਿੱਥੇ ਦਸ ਪਾਉਂਡ ਮਿਲਦੇ ਆ, ਉਹ ਤੁਹਾਨੂੰ ਪੰਜ ਪਾਉਂਡ 'ਤੇ, ਚਾਰ ਪਾਉਂਡ 'ਤੇ ਘੰਟੇ ਦੇ ਹਿਸਾਬ ਨਾਲ ਨੌ ਡਿਊ- ਕੰਮ ਦੇਣਗੇ। ਉਹ ਬੰਦਾ ਨਾ ਕੰਮ ਕਰਨ ਜੋਗਾ ਅਤੇ ਨਾ ਛੱਡਣ ਜੋਗਾ। ਹੁਣ ਸਾਰਾ ਦਿਨ ਦਸ ਘੰਟੇ ਜਿਸ ਬੰਦੇ ਨੇ ਕੰਮ ਕਰਨੀ, ਉਹਨੂੰ ਪੰਜਾਹ ਪਾਉਂਡ ਮਿਲੇਗਾ, ਪੰਜਾਹ ਕੀ ਕਰੂਗਾ?
ਕਿਉਂਕਿ ਖਰਚੇ ਤਾਂ ਸੇਮ ਆਉਂਦੇ।
ਖਰਚੇ ਸੇਮ ਹੋਣੇ, ਉਹ ਥੋੜ੍ਹੇ ਘਟਣੇ ਆ। ਅਤੇ ਇਸ ਚੀਜ਼ ਤੋਂ ਥੋੜ੍ਹਾ ਸੁਚੇਤ ਰਹੋ, ਡੋਂਕੀ ਲਾ ਕੇ ਨਾ ਆਓ, ਜਿਹਨੇ ਆਉਣਾ ਡਾਇਰੈਕਟ ਆਓ ਅਤੇ ਸੋਚ ਵਿਚਾਰ ਕੇ ਪੜ੍ਹ ਲਿਖ ਕੇ ਆਓ।
ਠੀਕ ਹੈ, ਠੀਕ ਹੈ ਜੀ। ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।